ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਾਈਆਂ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਕਿਉਂਕਿ ਜੀ ਤੁਸੀਂ ਸਾਡੇ ਬਲੌਗ ਉਡੀਕਦੇ ਹੋਵੋਗੇ, ਪਰ ਸਾਤੋਂ ਤਿੰਨ ਤਿੰਨ ਦਿਨ ਹੋ ਗਏ ਕੋਈ ਬਲੌਗ ਨਹੀਂ ਸ਼ੇਅਰ ਹੋਇਆ, ਨਾ ਕੋਈ ਸ਼ੋਰਟ ਸ਼ੇਅਰ ਹੋਇਆ ਹੈ। ਵੈਸੇ ਹੀ ਬਸ ਥੋੜ੍ਹੀ ਜਿਹੀ ਘਰੇਲੂ ਪ੍ਰੋਬਲਮ ਚੱਲ ਰਹੀ ਸੀ, ਤਾਂ ਕਰਕੇ ਅਤੇ ਜੀਅ ਨਹੀਂ ਕਰਿਆ ਹੈਗਾ ਕੁਛ ਵੀ ਬਣਾਉਣ ਨੂੰ, ਤਾਂ ਫਿਰ ਮੈਂ ਸੋਚਿਆ ਚਲੋ ਅੱਜ ਪਾ ਦਿੰਦੇ ਹਾਂ ਬਲੌਗ। ਤਾਂ ਵੈਸੇ ਮੇਰੇ ਕੋਲ ਬਣਿਆ ਪਿਆ ਸੀਗਾ, ਬਸ ਪਾਉਣ ਦਾ ਹੀ ਮਨ ਨਹੀਂ ਕਰਿਆ ਹੈਗਾ। ਅਤੇ ਇਹ ਬਲੌਗ ਨਾ ਕਾਫੀ ਦਿਨ ਪਹਿਲਾਂ ਦਾ, ਮੈਂ ਦਿਨ ਭੁੱਲ ਗਈ, ਜਦੋਂ ਨਾ ਮਤਲਬ ਆਪਣੀ ਬੈੜੀ ਸੂਈ ਸੀਗੀ, ਉਦੋਂ ਬੋਲੀ ਵਾਲਾ ਦੁੱਧ ਸੀਗਾ ਅਤੇ ਫਿਰ ਬੁ ਦੁੱਧ ਤਾਂ ਆਪਾਂ ਦੂਜੀ ਨੂੰ ਪਾਉਂਦੇ ਨਹੀਂ ਹੁੰਦੇ ਹੈਗੇ, ਘਰੇ ਹੀ ਹੁੰਦਾ। ਅਤੇ ਉਹ ਦੁੱਧ ਨਾ ਆਪਾਂ ਨੇ ਇਕੱਠਾ ਕਰਕੇ ਰੱਖਿਆ ਹੋਇਆ ਸੀਗਾ, ਦੋ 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 ਟਾਈਮਾਂ ਦਾ ਇਕੱਠਾ ਹੋਇਆ ਹੋਇਆ ਸੀਗਾ। ਅਤੇ ਫਿਰ ਉਸ ਨੂੰ ਇਹ ਆਪਾਂ ਅੱਜ ਕਾੜਨ ਲੱਗੇ ਸੀਗੇ। ਸਹਿਜਪ੍ਰੀਤ ਨੇ ਸਾਜਰੇ ਧਰ ਲਈ ਸੀਗੀ ਕੜਾਹੀ ਅਤੇ ਭੱਠੀ ਬਾਲ ਬਾਲ ਲਈ ਸੀਗੀ ਅਤੇ ਉਹਦੇ ਵਿੱਚ ਫਿਰ ਮਲਾਈ ਕਾਫੀ ਜੰਮੀ ਪਈ ਸੀਗੀ। ਮੈਂ ਕਿਹਾ ਚਲੋ ਮਲਾਈ ਕੱਢ ਲੈਂਦੇ ਹਾਂ, ਘਿਓ ਹੋ ਜੂਗਾ ਅਤੇ ਵੀ ਬਾਕੀ ਦਾ ਆਪਾਂ ਖੋਆ ਕੱਢ ਲਾਂਗੇ। ਹੁਣ ਨਾ ਇਹ ਜਿਹੜਾ ਸਾਰੇ ਆਪਣੇ ਕੋਲ ਇਹ ਦੁੱਧ ਆ ਨਾ ਬੋਲੀ ਵਾਲਾ, ਇਹਦੇ ਵਿੱਚ ਦਾ ਆਪਾਂ ਮਿਲਕ ਕੇਕ ਬਣਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ, ਬਹੁਤ ਹੀ ਸਵਾਦ ਬਣਦਾ ਹੈ ਅਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਵੀਡੀਓ ਦੇ ਨਾਲ ਜੁੜੇ ਰਹੋ। ਅਤੇ ਸਾਰਾ ਹੀ ਨਾ ਜਿੰਨਾ ਵੀ ਆਪਣਾ ਭਾਂਡਿਆਂ ਦੇ ਵਿੱਚ ਇਕੱਠਾ ਕਰਿਆ ਸੀ, ਸਾਰੇ ਆਪਣਾ ਕੜਾਹੀ ਦੇ ਵਿੱਚ ਪਾ ਲਿਆ।
ਲਓ ਜੀ, ਆਪਾਂ ਨੂੰ ਖੋਆ ਕੱਢਦੇ ਨੂੰ ਘੰਟਾ ਹੋ ਗਿਆ ਵੀ ਹਨਾ ਪੂਰਾ। ਅਸੀਂ ਦਸ ਵਜੇ ਲੱਗੇ ਸੀਗੇ। ਨਹੀਂ, ਦਸ ਵਜੇ ਨਹੀਂ ਲੱਗੇ ਸਹਿਜ, ਗਿਆਰਾਂ ਵਜੇ ਲੱਗੇ ਆ। ਗਿਆਰਾਂ ਵਜੇ ਲੱਗੇ ਆ, ਬਾਰਾਂ ਵੱਜ ਗਏ। ਹਾਂ, ਘੰਟਾ ਹੋ ਗਿਆ ਸਾਨੂੰ ਲੱਗਿਆ ਨੂੰ ਤੇ ਇਸ ਪੋਜੀਸ਼ਨ ਤੇ ਪਹੁੰਚ ਗਏ ਆਪਣਾ ਖੋਆ। ਅਸੀਂ ਬਾਹਰੋਂ ਨਾ ਭੱਠੀ ਅੰਦਰ ਰੱਖ ਲਿਆਂਦੀ, ਬਾਹਰ ਹਵਾ ਬਹੁਤ ਚੱਲਦੀ ਸੀ, ਮੰਜੇ ਵੀ ਲਾਏ ਪਰ ਹਵਾ ਨਹੀਂ ਰੁਕੀ ਹੈਗੀ, ਭੱਠੀ ਦਾ ਸੇਕ ਘੱਟ ਪੈਂਦਾ ਸੀਗਾ। ਫਿਰ ਅਸੀਂ ਲਿਆਏ ਇੱਥੇ ਅੰਦਰ ਰੱਖ ਲਏ, ਇੱਥੇ ਹਵਾ ਨਹੀਂ ਲੱਗਦੀ ਹੈਗੀ। ਤੇ ਇਹ ਬਣਾਵਾਂਗੇ ਆਪਾਂ ਮਿਲਕ ਕੇਕ। ਹੁਣ ਨਾ ਇਹਦੇ ਵਿੱਚ ਆਪਾਂ ਫਟਕੜੀ ਪਾ ਦਾਂਗੇ ਤਾਂ ਜੋ ਆਪਣਾ ਜਿਹੜਾ ਖੋਆ ਦਾਣੇਦਾਰ ਬਣੂਗਾ। ਫਿਰ ਦਾਣੇ ਵਧੀਆ ਬਣਨਗੇ, ਉਹ ਮਿਲਕ ਕੇਕ ਦੇ ਵਿੱਚ ਦਾਣੇਦਾਰ ਹੁੰਦਾ ਨਾ। ਹੈ ਫਟਕੜੀ ਬਾਹਰ
ਹੱਥੋਂ ਦੀ ਨਾਲ ਧੋ ਕੇ ਲੈ ਕੇ ਆ ਨੂੰ ਖੋਟਣੇ ਨੂੰ ਸਾਡਾ ਖੋਟੇ ਦੀਆਂ।
ਸਾਈਡਾਂ ਖੋਲ ਲੈ, ਮੈਂ ਖੋਲ। ਸਹਿਜਪ੍ਰੀਤ ਨੇ ਬਹੁਤ ਹੈਲਪ ਕਰਾਈ ਹੈ ਮੇਰੀ, ਕੱਦਾ ਨਾਲ ਲੱਗਿਆ ਹੋਇਆ ਹੈ। ਉਹ ਖੁਰਚਣਾ ਥੱਲੇ ਦਾ ਰੱਖਤਾ।
ਨਹੀਂ ਤਾਂ ਚੁੱਲ੍ਹੇ ਤੇ ਕੱਢ ਲੈਂਦੇ, ਪਰ
ਕੱਢ ਲੈ ਰਹਿਣ, ਕੱਢ ਲੈ ਰਹਿਣ।
ਹਵਾ ਬਹੁਤ ਚੱਲਦੀ ਆ ਉੱਥੇ। ਘੱਟ ਤੇ ਕਰਦੇ ਗੈਸ। ਆ ਪੈ ਗਿਆ, ਦੇਖ ਲੈ ਬਾਂਹ ਤੇ ਛਿੱਟੇ ਪੈਂਦੇ ਆ ਹੁਣ ਉਹਦੇ। ਘੱਟ ਤੇ ਰੱਖ,
ਜਮਾਂ ਹੀ ਕਰਦਾ ਹੁਣ।
ਜਮੇ ਨਹੀਂ ਘਟਾਉਣਾ ਹੈਗਾ, ਥੋੜਾ ਤੇਜ਼ ਰੱਖ।
ਬਸ।
ਹੁਣ ਜ਼ਿਆਦਾ ਕਰਤਾ।
ਬਸ।
ਹੁਣ ਇਹ ਦੁੱਧ ਘਟ ਗਿਆ, ਥੱਲੇ ਜਿਹੇ ਸੇਕ ਰਹੇ ਇਹਦੇ, ਪਹਿਲਾਂ ਆਲੇ ਦੁਆਲੇ ਸੀਗਾ। ਉਹ ਚੁੱਲ੍ਹੇ ਨਾਲ ਘੱਟ ਟਾਈਮ ਲੱਗਦਾ ਭੱਠੀ ਤੇ, ਹਨਾ? ਚੁੱਲ੍ਹੇ ਤੇ ਘੱਟੋ ਘੱਟ ਢਾਈ ਤਿੰਨ ਘੰਟੇ ਲੱਗ ਜਾਂਦੇ ਨੇ, ਪਰ ਭੱਠੀ ਤੇ ਹਾਲੇ ਸਾਨੂੰ ਘੰਟਾ ਹੋਇਆ ਤੇ ਦੁੱਧ ਆਪਣਾ ਲਵੇ ਲੱਗ ਗਿਆ, ਅੱਧ ਨਾਲੋਂ ਵੀ ਅੱਧਾ ਰਹਿ ਗਿਆ, ਹਨਾ? ਤੀਆ ਹਿੱਸਾ ਰਹਿ ਗਿਆ ਦੁੱਧ ਦਾ। ਮੈਂ ਤਾਂ ਕਿਹਾ ਸੀ ਮੈਂ ਸੂਜੀ ਪਾ ਲੈਂਦੇ ਆ ਵੀ ਪਿੰਨੀਆਂ ਪਿੰਨੀਆਂ ਬਣਾ ਲਾਂਗੇ ਜਾਂ ਫੀਸ। ਇਹ ਕਹਿੰਦੇ ਮਿਲਕ ਕੇਕ ਖਾਣਾ। ਹਾਂ ਚਲੋ ਮਿਲਕ ਕੇਕ ਬਣਾ ਲੈਂਦੇ ਆ।
ਮਹਿੰਗਾ ਹੋਣਾ।
ਮਹਿੰਗੀ ਬਰਫੀ ਬੌਲੀ ਤੋਂ ਤਿਆਰ ਕਰਨੀ ਹੈ, ਹਨਾ? ਸਾਰੇ ਨਾਲੋਂ ਮਹਿੰਗੀ ਬਰਫੀ ਹੈ। ਮਿਲਕ ਕੇਕ ਦਾ ਰੇਟ ਬਹੁਤ ਜ਼ਿਆਦਾ। ਇਹ ਆਪਾਂ ਨੇ ਜਿਹੜੀ ਗੈਸ ਸੀਗੀ ਨਾ, ਬੋਲੀ ਵਾਲਾ ਦੁੱਧ ਸੀ, ਫਿਰ ਹੁਣ ਹਾਲੇ ਪਾਉਂਦੇ ਤਾਂ ਹੈ ਨਹੀਂਗੇ ਦੁੱਧ ਜੀ ਨੂੰ, ਤਾਂ ਕਰਕੇ ਫਿਰ ਖੋਆ ਕੱਢਦੇ ਆਪਾਂ। ਮੱਥਾ ਟੇਕਾਂਗੇ ਪਹਿਲਾਂ ਬਾਬਾ ਜੀ ਦੇ।
ਅੱਜ ਅੱਜ ਤਾਂ ਠੰਡ ਘੱਟ ਹੋਈ ਹੈ।
ਹਾਂ, ਫੈਟ ਵੀ ਨਹੀਂ ਆਉਣੀ ਹਾਲੇ ਤਾਜ਼ੇ ਦੁੱਧ ਦੀ। ਪਹਿਲਾਂ ਬਾਬੇ ਸ਼੍ਰੀ ਮੱਥਾ ਟੇਕ ਦਾਂਗੇ, ਦੁੱਧ ਪਾ ਦਾਂਗੇ, ਫਿਰ ਉਸ ਤੋਂ ਬਾਅਦ ਪਾਉਣ ਲੱਗ ਜਾਂਗੇ। ਦੇਖਦੇ ਹਾਂ ਕੱਲ੍ਹ ਨੂੰ ਲੱਗ ਜਾਂਗੇ, ਨਹੀਂ ਪਾਉਣ। ਅਸੀਂ ਪਹਿਲਾਂ ਦੁੱਧ ਪਾ ਦਿੰਦੇ ਹੁੰਦੇ ਹਾਂ, ਦਸਵੀਂ ਦਾ ਮਤਲਬ ਘਿਓ ਚੱਕ ਕੇ ਰੱਖ ਦਿੰਦੇ ਹਾਂ ਤੇ ਦੁੱਧ ਪਾਉਣ ਲੱਗ ਜਾਂਦੇ ਹਾਂ।
ਵੀਰਵਾਰ ਅੱਜ।
ਅੱਜ ਵੀਰਵਾਰ ਹੈ, ਹਾਂ।
ਆ ਗਿਆ ਨਾ।
ਹੈਂ ਕਿੱਥੇ ਭਾਗਪੁਰ?
ਆ ਗਿਆ। ਮੁੰਡੇ ਵਾਧੂ
ਨਾਲ ਉਹਨਾਂ ਦੀਆਂ ਯਾਰੀਆਂ ਨੇ। ਸਾਡਾ ਗੁਰੂ ਪੂਰਾ ਪੂਰੀ ਸਿਫਤ ਵਾਲਾ ਹੈ। ਉਸ ਮੱਤਾਂ ਰੱਬ ਕਿਉਂ ਮਾਰੀਆਂ ਨੇ, ਕਿਉਂ ਮੱਤ ਮਾਰੀ ਹੈ?
ਦੋ ਕਿਲੋ ਚੀਨੀ ਜ਼ਿਆਦਾ ਨਾ ਹੋ ਜਵੇ, ਹਨਾ?
ਪੂਰੀ ਸਿਫਤ ਵਾਲੇ ਸਤਿਗੁਰੂ ਨੂੰ ਛੱਡ ਕੇ ਕਿਉਂ ਦਰ ਦਰ ਤੇ ਫਿਰੀਏ, ਸੱਥਰਾਂ 'ਚ ਕਿਉਂ ਹੱਥ ਲਾਈਏ, ਸਮੁੰਦਰਾਂ 'ਚ ਤਾਰੀਆਂ ਲਾਈਏ, ਹੰਸਾਂ ਨਾਲ ਯਾਰੀਆਂ ਪਾਈਏ?
ਲਓ ਜੀ, ਆਪਣਾ ਖੋਆ ਇਸ ਪੋਜੀਸ਼ਨ ਤੇ ਪਹੁੰਚ ਚੁੱਕਿਆ ਹੈ ਤੇ ਇਹਦੇ ਵਿੱਚ ਚੀਨੀ ਪਾਉਂਦੇ ਹੁਣ ਆਪਾਂ।
ਬਗਲਿਆਂ ਤੋਂ ਕੀ ਲੈਣਾ ਅਸੀਂ, ਸਰਸੇ ਵਾਲੇ ਵਰਗਿਆਂ ਤੋਂ ਅਸੀਂ ਕੀ ਲੈਣਾ ਕਿਸੇ ਹੋਰ ਦੂਜੇ ਤੀਜੇ ਤੋਂ?
ਦੋ ਕੌਲੇ ਚੀਨੀ ਦੇ ਪਾ ਹਨਾ,
ਆਪਣੇ ਸਤਿਗੁਰੂ ਨੂੰ ਪਛਾਣੀਏ, ਅਸੀਂ ਕੀ ਲੈਣਾ ਕਿਸੇ ਤੋਂ?
ਘੱਟੇ ਬਹੁਤ ਆ ਹਨਾ,
ਸੱਚੇ ਪਾਤਸ਼ਾਹ ਨਾਲ ਪ੍ਰੀਤ ਕਰੀਏ, ਦਰ ਦਰ ਤੇ ਨਾ ਫਿਰੀਏ, ਭਟਕੀਏ ਨਾ। ਉਮਰਾਂ ਹੀ ਲੰਘ ਜਾਂਦੀਆਂ ਨੇ ਭਟਕਦਿਆਂ ਦੀਆਂ। ਆਓ ਧਿਆਨ ਦੇਣਾ। ਕਹਿਣ ਲੱਗਾ ਕੋਈ ਗੱਲ ਨਹੀਂ, ਗਰੀਬੀ ਕੱਟ ਲਾਂਗੇ, ਕੋਈ ਗੱਲ ਨਹੀਂ, ਜਿੱਥੇ ਰੱਬ ਨੇ ਰੱਖਿਆ ਉੱਥੇ ਰਹਿ ਲਾਂਗੇ।
ਜ਼ਿਆਦਾ ਮਿੱਠਾ ਵੀ ਨਹੀਂ ਵਧੀਆ ਲੱਗਦਾ ਕੇਕ।
ਬਾਹਰ
ਪਿਓ ਨੇ ਘਰੋਂ ਕੱਢ ਦਿੱਤਾ, ਕੋਈ ਗੱਲ ਨਹੀਂ, ਸਤਿਗੁਰੂ ਆਪਣੇ ਦਿਲ ਵਿੱਚ ਥਾਂ ਰੱਖੀ।
ਬਹੁਤ ਦੋ ਕਿਲੋ ਚੀਨੀ ਲਿਆਂਦੀ ਸੀ ਅਸੀਂ, ਇੰਨੀ ਕੁ ਬਚਾ ਲਈ ਹੈ ਨਾ।
ਅੱਧਾ ਕਿਲੋ ਬਹੁਤ ਹੈ, ਅੱਧਾ
ਹੂੰ
ਥੋੜੇ ਸਮੇਂ ਬਾਅਦ ਜੰਗ ਯੁੱਧ ਹੋ ਰਹੇ ਨੇ ਅਨੰਦਪੁਰ ਸਾਹਿਬ।
ਕਿਲੋ। ਜ਼ਿਆਦਾ ਥੋੜੀ
ਜ਼ਿਆਦਾ ਨਾ ਹੋ ਜਾਵੇ ਤਾਂ ਮਿੱਠਾ ਜ਼ਿਆਦਾ ਵਧੀਆ ਵੀ ਨਹੀਂ ਹੈ।
ਘਰ ਵਾਲੀ ਨੂੰ ਕਹਿੰਦਾ, ਭਾਗ ਵਾਲੀਏ, ਸਤਿਗੁਰਾਂ ਦਾ ਸਮਾਂ ਭਿਆਨਕ ਆ ਗਿਆ ਖਾਲਸੇ ਤੇ।
ਹਾਂ, ਪਹਿਲਾਂ ਦੇਖ ਲੈਂਦੇ ਆ ਨਾ। ਇਹ ਵਰਨਾ ਹਾਲ ਤੱਕ ਚਾਣੀ ਜੀ ਬਣੂਗੀ ਉਹਦੀ ਚੀਨੀ ਦੀ।
ਇਹ ਵੀ ਸਤਿਗੁਰੂ ਦੇ ਹੁਕਮ ਵਿੱਚ ਹੈ। ਸਮਾਂ ਭਿਆਨਕ ਹੈ ਖਾਲਸੇ ਤੇ, ਤੇ ਮੇਰਾ ਵੀ ਜੀ ਕਰਦਾ ਮੈਂ ਵੀ ਆਪਣੀ ਜਿੰਦੜੀ ਇੱਥੇ ਲਾ ਦਿਆਂ।
ਹੁਣ ਪਾਣੀ ਛੱਡੂਗਾ ਇਹ, ਫਿਰ ਇਹਨੂੰ ਹੁਣ ਕਾੜਦੇ ਆ। ਲਓ ਜੀ, ਚੀਨੀ ਵੀ ਆਪਣੀ ਐਨ ਰਚ ਗਈ, ਕੜ ਗਈ, ਕੜ ਗਈ ਇਹਦੇ ਵਿੱਚ ਮਤਲਬ। ਤੇ ਮਿਲਕ ਕੇਕ ਆਪਣਾ ਬਿਲਕੁਲ ਬਣ ਕੇ ਰੈਡੀ ਹੈ। ਤੇ ਥੋੜਾ ਜਿਹਾ ਇਹਦੇ ਚ ਘਿਓ ਪਾਵਾਂਗੇ ਦੇਸੀ।
ਕਰਦੇ ਨੇ ਲੋਕ
ਉਹ ਦੂਸਰਾ ਡੱਬਾ ਦੀ ਸਹਿਜ,
ਬੜੇ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ, ਪਰ ਧਿਆਨ ਰੱਖ, ਤੇਰੇ ਤੇ ਵੀ ਰੱਬ,
ਮੁੰਡਾ ਦੂਆ ਡੱਬਾ ਫੜਾ ਗਿਆ।
ਤੇਰੇ ਤੇ ਵੀ ਰੱਬ। ਜਿਨ੍ਹਾਂ ਨੂੰ ਗੋਦੀ ਵਿੱਚ ਚੁੱਕੀ ਫਿਰਨਾ, ਪਤਾ ਨਹੀਂ ਇਹਨਾਂ ਨੇ ਕਿੱਦਾਂ ਦੇ ਨਿਕਲਣਾ। ਨਾ ਉੱਚਾ ਬੋਲ, ਇੱਥੇ ਉੱਚਾ ਬੋਲਣ ਵਾਲੇ ਰਹਿ ਨਹੀਂ ਰੱਬ ਖੁਸ਼। ਇੱਕ ਲੱਖ ਕੂਟ ਸਵਾ ਲੱਖ ਹਾਥੀ
ਬਸ ਇਹ ਥਾਲ ਚ ਪਾ ਕੇ ਜਮਾ ਲੈਂਦੇ। ਮੈਂ ਘਿਓ ਲੈ ਕੇ ਆਉਂਦੀ, ਦੂਸਰਾ ਡੱਬਾ ਫੜਾ ਗਿਆ ਸਹਿਜਵੀਰ।
ਕੋਈ ਪਤਾ ਨਹੀਂ ਇਹਨਾਂ ਨੇ ਕਿੱਦਾਂ ਦੇ।
ਇਹਨੂੰ ਬੰਦ ਕਰ ਦੇਣਾ ਭੱਠੀ ਨੂੰ। ਸਾਰੇ ਇੱਥੇ ਬੰਦ ਹੋ ਗਈ। ਉਹ ਮੁੰਡਿਆ, ਭੱਠੀ ਬੰਦ ਹੋ ਗਈ।
ਚੱਲਦੀ
ਮੂਹਰੇ ਨੂੰ ਤਾਂ ਕੱਸਤਾ ਮੈਂ ਸਾਰਾ
ਥੋੜੀ ਥੋੜੀ ਚੱਲਦੀ ਦੋਨੇ ਸਾਈਡ ਕਰ
ਹੈ। ਕਿਵੇਂ
ਕਰਦੀ ਸਾਈਡ।
ਕਰਤੀ ਸਾਰੀ ਉਧਰ ਨੂੰ? ਘਿਓ ਦੂਆ ਡੱਬਾ ਫੜਾ ਗਿਆ ਤੂੰ। ਬਸ ਹੁਣ ਜਮਾ ਦਾਂਗੇ ਆਪਾਂ ਇਹਨਾਂ ਨੂੰ, ਪੀਸ ਕੱਟਾਂਗੇ ਇਹਨਾਂ ਦੇ। ਥਾਲ ਲੈ ਕੇ ਆਉਂਦੀ ਮੈਂ, ਥਾਲਾਂ ਦੇ ਵਿੱਚ ਜਮਾ ਦਾਂਗੇ। ਘਿਓ ਲਾ ਲਾਂਗੇ ਥੱਲੇ ਥੋੜਾ ਜਿਹਾ, ਤਾਂ ਜੋ ਪੀਸ ਵਧੀਆ ਨਾ ਨਿਕਲਣ ਬਾਅਦ ਚ ਫਿਰ। ਵਾਹਿਗੁਰੂ।
ਸਿਮਰਤ ਦਾ ਧਾਰ ਕੇ ਉੱਚੇ ਨਾ ਬੋਲੀਏ, ਕੋਈ ਪਤਾ ਨਹੀਂ ਸਾਡੇ ਤੇ ਸਮਾਂ ਕਿੱਦਾਂ ਦਾ ਆਉਣਾ। ਕੋਈ ਗੱਲ ਨਹੀਂ, ਫਲਾਣੇ ਦੀ ਗੱਲ ਨਾ ਬਣੀ, ਸਾਡੇ ਨਾਲ ਵੀ ਬਣ ਜਾਏਗੀ।
ਦੋ ਥਾਲਾਂ 'ਚ ਦੇਖਦੇ ਹਾਂ, ਦੋ ਚ ਆਉਂਦਾ ਕਿ ਤਿੰਨ ਚ ਆਉਂਦਾ,
ਉਹ ਪੋਤਰੀ ਦੀ ਯਾਦ ਆਈ ਕਿ ਹੋ ਜਾਏਗਾ
ਸੈੱਟ ਕਰਕੇ ਲਾ ਦਿੰਦੇ ਹਾਂ।
ਰਿਸ਼ਤੇਦਾਰਾਂ ਨੇ ਧੱਕੇ ਨਾਲ ਤੋਰ ਲਿਆ, ਲੈ ਘਰ ਬਾਰ ਖੋਹ ਲਿਆ, ਜ਼ਮੀਨ ਖੋਹ ਲਈ, ਧੱਕੇ ਮਾਰ ਕੇ ਕੱਢ ਦਿੱਤਾ।
ਥਾਲ ਦੇ ਪੀਸ ਬਣਨਗੇ ਬਰੀਕ, ਤੇ ਇਹ ਡੱਬੇ ਦੇ ਵਿੱਚ ਆਪਾਂ ਨਾ ਇਸ ਇਸ ਡੱਬੇ ਦੇ ਵਿੱਚ ਦੂਏ ਲੋਟ ਚੌਰਸ ਪੀਸ ਕੱਟ ਕੇ ਦੇਖਾਂਗੇ, ਜਿਹੋ ਜਿਹੇ ਮਾਰਕੀਟ ਦੇ ਵਿੱਚ ਮਿਲਦੇ ਨੇ, ਉਹ ਬਣਾ ਕੇ ਦੇਖਾਂਗੇ।
ਫਿਰ ਆਪਣੀ ਪੋਤਰੀ ਕੋਲ ਗਿਆ ਦਾਤਾ ਬਾਬਾ ਗੁਰੂ ਸਿੰਘ ਜੀ ਕੋਲ। ਕਹਿਣ ਲੱਗਾ, ਧੀਏ, ਮੈਂ ਤੇਰੇ ਪੁੱਤਰ ਸੀ, ਲਾਇਕ ਤੇ ਨਹੀਂ ਮੈਂ ਮਾਫੀ ਦੇ, ਪਰ ਮੈਨੂੰ ਮਾਫ ਕਰ ਦੇ, ਮੈਂ ਫਕੀਰ ਵੀ ਹੋਇਆ, ਪੁੱਤਰ ਵਿਆਹਿਆ ਨਹੀਂ, ਹੁਣ ਮੈਂ ਤੇਰੀ ਸ਼ਰਨ ਆਇਆ, ਮੇਰਾ ਹੈ ਕੋਈ ਨਹੀਂ, ਤੂੰ ਮੇਰੀ ਪੋਤਰੀ ਹੈ। ਕਹਿਣ ਲੱਗੀ, ਬਾਪੂ ਜੀ ਕੋਈ ਗੱਲ ਨਹੀਂ, ਦੋਵੇਂ ਦਿਨ ਕੱਟ ਲਾਂਗੇ ਆਪਾਂ। ਆਂਢ ਗੁਆਂਢ ਵਾਲੇ ਆਖਣ ਲੱਗੇ, ਬੱਚੀਏ, ਇਹ ਸੇਠ ਨੇ ਬੜੇ ਲੋਕਾਂ ਨਾਲ ਧੱਕੇ ਕੀਤੇ ਨੇ, ਜੇ ਤੂੰ ਰਹਿਣਾ ਤੇ ਰਹਿ ਜਾ, ਜੇ ਸੇਠ ਤੈਨੂੰ ਨਾਲ ਰੱਖਣਾ ਤੇ ਤੈਨੂੰ ਵੀ ਅਸੀਂ ਇਸ ਇਲਾਕੇ 'ਚ ਵਿਹੜੇ 'ਚ ਰਹਿ ਨਹੀਂ ਦੇਣਾ, ਇਹਨੂੰ ਲੈ ਜਾ। ਕਹਿਣ ਲੱਗਾ, ਧੀਏ, ਮੇਰੇ ਕਰਕੇ ਤੈਨੂੰ ਪਰੇਸ਼ਾਨੀ ਹੋਏਗੀ, ਮੈਂ ਮੇਰੇ ਕਰਮ ਮਾੜੇ ਨੇ, ਮੈਂ ਚੱਲਿਆ ਜਾਂਦਾ। ਕਹਿਣ ਲੱਗੀ, ਨਾ ਬਾਪੂ ਜੀ, ਚਲੋ ਜੇ ਕੋਈ ਨਹੀਂ ਬਣਦਾ ਤੇ ਅਨੰਦਪੁਰ ਸਾਹਿਬ ਚੱਲਦੇ ਆ, ਜਿਹਦਾ ਬਣੇਗਾ ਜਗਤ ਵਿੱਚ ਕੋਈ, ਚਰਨੀ ਲੱਗਦੇ ਸਭ ਕੀ ਬਾਤ। ਸਤਿਗੁਰੂ ਦੇ ਲਾਡਲੇ ਨੇ ਜਿਹਦਾ ਕੋਈ ਨਹੀਂ।
ਬਸ ਇਸ ਤਰ੍ਹਾਂ ਸੈੱਟ ਕਰਕੇ ਨਾ ਆਪਾਂ ਜਮਾ ਲਾਂਗੇ ਇਹਨਾਂ, ਹੋਰ ਨਹੀਂ ਕੁਛ ਵੀ ਇਹਨਾਂ ਦੇ ਵਿੱਚ ਪਾਉਂਦੇ।
ਆਓ ਆਪਾਂ ਮਹਾਰਾਜ ਦੇ ਚਰਨਾਂ 'ਚ ਚੱਲਦੇ ਹਾਂ, ਪਰਮਾਤਮਾ ਦਾ ਤੱਕਦੇ ਹਾਂ। ਅਨੰਦਪੁਰ ਸਾਹਿਬ ਵੱਲ ਤੁਰ ਪਏ ਦੋਵੇਂ ਦਾਦਾ ਤੇ ਪੋਤਰੀ। ਸਰਦੀਆਂ ਦੇ ਦਿਨ ਸਨ, ਪੈਦਲ ਪੱਗ ਡੰਡੀਆਂ ਹੁੰਦੀਆਂ ਸੀ ਉਹਨਾਂ ਵੇਲਿਆਂ ਵਿੱਚ, ਰਾਹ ਗੱਡੀਆਂ ਮੋਟਰਸਾਈਕਲ ਏਦਾਂ ਦਾ ਕੋਈ ਸਾਧਨ ਨਹੀਂ ਸੀ। ਪੈਦਲ ਤੁਰੇ ਮੀਆਂ ਦਾਦਾ ਪੋਤਰੀ ਤੁਰੇ ਜਾਂਦੇ ਨੇ, ਠੰਡ ਬੜੀ ਸੀ। ਤੁਰਦਿਆਂ ਤੁਰਦਿਆਂ ਅਨੰਦਪੁਰ ਸਾਹਿਬ ਦੇ ਨੇੜੇ ਤੇ ਪਹੁੰਚ ਗਏ, ਪਰ ਰਾਤ ਪੈ ਗਈ। ਦਾਦਾ ਕਹਿੰਦਾ, ਤੁਰਿਆ ਨਹੀਂ ਜਾਂਦਾ ਧੀਏ, ਸਹਾਰਾ ਲੱਭ ਲੋ ਕੋਈ। ਸਾਹਮਣੇ ਅੱਗ ਬਲਦੀ ਨਜ਼ਰ ਆਈ, ਕਹਿਣ ਲੱਗੇ ਇਹਨਾਂ ਕੋਲ ਚੱਲਦੇ ਆ। ਜਦੋਂ ਚਲੇ ਗਏ, ਕਹਿੰਦੇ ਜੀ ਸਾਨੂੰ ਰਾਤ ਕੱਟ ਲੈਣ ਦਿਓ, ਪੰਜ ਦਸ ਬੰਦੇ ਬੈਠੇ ਨੇ। ਉਹ ਕਹਿਣ ਲੱਗੇ, ਆਜੋ ਕੋਈ ਗੱਲ ਨਹੀਂ, ਮੁਸਾਫਰ ਨੇ।
ਬਾਕੀ ਇਹਦੇ ਵਿੱਚ ਜਮਾਵਾਂਗੇ ਆਪਾਂ।
ਉਹਨਾਂ ਨੇ ਰਾਤ ਕਟਾਈ, ਲੰਗਰ ਕੀਤਾ।
ਪੇਪਰ ਰੱਖ ਲਿਆ ਬਟਰ ਇਹਨੂੰ,
ਸਵੇਰੇ ਜਦੋਂ ਜਦੋਂ ਦਾਦਾ ਤੇ ਪੋਤਰੀ ਤੁਰਨ ਲੱਗੇ, ਉਸ ਵੇਲੇ ਉਹ ਕਿਸਾਨ ਆਖਣ ਲੱਗੇ, ਅਸੀਂ ਤੇ ਲੁਟੇਰੇ ਆ, ਸਾਦਾ ਫਰੋਸ਼ੀ ਦਾ ਧੰਦਾ ਕਰਨੇ ਆ, ਲੋਕਾਂ ਨੂੰ ਬੰਨ੍ਹ ਬੰਨ੍ਹ ਕੇ ਵੇਚਦੇ ਆ, ਤੁਸੀਂ ਆਪਣੇ ਆਪ ਸਾਡੇ ਕਾਬੂ ਆ ਗਏ, ਹੁਣ ਨਹੀਂ ਜਾਣ ਦੇਣਾ, ਵੇਚ ਕੇ ਪੈਸੇ ਕਮਾਵਾਂਗੇ। ਜਿਵੇਂ ਮੰਡੀਆਂ ਦੇ ਵਿੱਚ ਡੰਗਰ ਵਿਕਦੇ ਨੇ, ਜਿਵੇਂ ਪਸ਼ੂ ਵਿਕਦੇ ਨੇ, ਇਸੇ ਤਰ੍ਹਾਂ ਕਿਸੇ ਸਮੇਂ ਵਿੱਚ ਬੰਦੇ ਵੀ ਵਿਕਦੇ ਹੁੰਦੇ ਸੀ। ਮਰਦਾਨੇ ਨੇ ਆਖਣਾ ਗੁਰੂ ਨਾਨਕ ਦੇਵ ਜੀ ਨੂੰ, ਸੱਚੇ ਪਾਤਸ਼ਾਹ, ਇਹ ਬੰਦੇ ਵੇਚੇ ਜਾਂਦੇ ਨੇ, ਲੁਟੇਰੇ ਕਿਸਾਨ ਹੁੰਦੇ ਨੇ, ਉਹ ਜੱਟ ਦੇ ਇਲਾਕੇ ਵਿੱਚ ਲੋਕਾਂ ਨੂੰ ਬੰਨ੍ਹ ਕੇ ਲੈ ਜਾਂਦੇ ਨੇ ਇਹ ਮੈਦਾਨੀ ਇਲਾਕਿਆਂ ਤੋਂ, ਇਹ ਕਿਤੇ ਬੰਦ ਵੀ ਹੋ ਜਾਏਗਾ? ਬੰਦਿਆਂ ਨੂੰ ਵੇਚਿਆ ਜਾਂਦਾ।
ਇਹਨੂੰ ਸੈੱਟ ਕਰਕੇ ਨਾ ਢੱਕ ਦਾਂਗੇ, ਫਿਰ ਜੋ ਠੰਡਾ ਹੋ ਗਿਆ ਉਦੋਂ ਤੁਹਾਨੂੰ ਸਾਰੇ ਕੱਟ ਕੇ ਦਿਖਾਵਾਂਗੇ ਆਪਾਂ, ਠੀਕ ਹੈ ਜੀ। ਹੁਣ ਮੈਂ ਇਹ ਵੀ ਕੱਢ ਦਾਂ ਕਿਸੇ ਭਾਂਡੇ 'ਚ।
ਹਾਂਜੀ, ਇੱਥੇ ਆਪਣਾ ਖੋਆ ਜਿਹੜਾ ਆਪਾਂ ਨੇ ਪਾਇਆ ਸੀ ਮਿਲਕ ਕੇਕ ਬਿਲਕੁਲ ਜੰਮ ਕੇ ਤਿਆਰ ਆ ਅਤੇ ਆਪਾਂ ਇਹ ਪੀਸ ਕੱਟਾਂਗੇ। ਇਹ ਨਾ ਜਿਹੜਾ ਉਹ ਪੀਸ ਕੱਟਾਂਗੇ, ਉਹ ਨੇ ਜਿਹੇ ਜਿਹੇ ਬਾਜ਼ਾਰ ਦੇ ਵਿੱਚ ਮੋਟੇ ਮੋਟੇ ਪੀਸ ਨਹੀਂ ਮਿਲਦੇ ਹੁੰਦੇ, ਉਹਨੇ ਦੇਖੋ ਆਪਣਾ ਖੋਆ ਕਿੰਨਾ ਦਾਣੇਦਾਰ ਬਣਿਆ ਮਿਲਕ ਕੇਕ। ਅਤੇ ਇਹਦੇ ਬੜੇ ਬੜੇ ਪੀਸ ਕੱਟਾਂਗੇ, ਤਾਂ ਕਰਕੇ ਮੈਂ ਡੱਬੇ ਦੇ ਵਿੱਚ ਜਮਾਇਆ ਸੀਗਾ। ਮੈਂ ਬੜੇ ਬੜੇ ਪੀਸ ਕੱਟ ਕੇ ਦੇਖਾਂਗੇ, ਬਾਕੀ ਥਾਲ ਵਾਲੇ ਤਾਂ ਆਪਾਂ ਨੇ ਛੋਟੇ ਪੀਸ ਕੱਟਣੇ ਨੇ। ਅਤੇ ਡੱਬੇ ਥੋੜ੍ਹਾ ਜਿਹਾ ਸੀਗਾ, ਇਹ ਡੱਬੇ ਦੇ ਪੀਸ ਤੁਹਾਡੇ ਨਾਲ ਸ਼ੇਅਰ ਕਰਨੇ ਸੀਗੇ। ਮੈਂ ਕਿਹਾ ਦੇਖੋ ਤੁਹਾਨੂੰ ਦਿਖਾ ਦਈਏ ਵੀ ਕਿੰਨਾ ਵਧੀਆ ਮਿਲਕ ਕੇਕ ਤਿਆ ਬਣ ਕੇ ਤਿਆਰ ਹੁੰਦਾ ਘਰ ਦੇ ਵਿੱਚ। ਬਾਜ਼ਾਰ ਦੇ ਵਿੱਚ ਸਾਰਿਆਂ ਨਾਲੋਂ ਮਹਿੰਗੀ ਬਰਫੀ ਹੈ ਇਹ, ਕਾਫੀ ਜ਼ਿਆਦਾ ਮਹਿੰਗੀ ਮਿਲਦਾ ਮਿਲਕ ਕੇਕ। ਨਾਲੇ ਇਹ ਆਪਾਂ ਨੇ ਘਰੇ ਤਿਆਰ ਕਰਿਆ ਖੁਦ, ਪਿਓਰ ਦੁੱਧ ਆਪਣੇ ਕੋਲ, ਪਿਓਰ ਖੋਆ ਹੈ ਨਾ, ਅਤੇ ਆਪਣੇ ਹੱਥਾਂ ਨਾਲ ਤਿਆਰ ਕਰਿਆ। ਆਪਾਂ ਨੂੰ ਪਤਾ ਇਹਦੇ ਵਿੱਚ ਆਪਾਂ ਨੇ ਕੀ ਕੁਛ ਪਾਇਆ। ਵੈਸੇ ਤਾਂ ਇਹਦੇ ਵਿੱਚ ਕੁਛ ਪਾਇਆ ਹੀ ਨਹੀਂ ਗਾ ਹੈ ਨਾ, ਸਿਰਫ ਇੱਕ ਫਟਕੜੀ ਪਾਈ ਹੈ ਇਹਨੂੰ ਫਾਟਣ ਲਈ ਅਤੇ ਚੀਨੀ ਪਾਈ ਆ ਹੈ ਨਾ। ਦੇਸੀ ਘਿਓ ਵੀ ਆਪਣੇ ਘਰ ਦਾ ਹੀ ਸੀ ਜਿਹੜਾ ਦੋ ਚਮਚ ਪਾਏ ਨੇ ਆਪਾਂ ਨੇ। ਦੇਖੋ ਕਿੰਨਾ ਵਧੀਆ ਪੀਸ ਬਣੇ ਨੇ ਅਤੇ ਜਾਂ ਖਾਣ ਨੂੰ ਇੰਨਾ ਜ਼ਿਆਦਾ ਸਵਾਦ ਸੀਗਾ, ਬਹੁਤ ਜ਼ਿਆਦਾ। ਬੱਚੇ ਵੀ ਕਹਿੰਦੇ ਆ, ਕਹਿੰਦੇ ਮੰਮੀ ਵੀ ਇਹੀ ਬਣਾਇਆ ਕਰ, ਅਤੇ ਇਹੀ ਵਧੀਆ ਲੱਗਦਾ, ਖੋਏ ਨਾਲੋਂ ਜ਼ਿਆਦਾ ਟੇਸਟੀ ਲੱਗਦਾ। ਮਤਲਬ ਜਿਹੜੀ ਪਿੰਨੀਆਂ ਵਗੈਰਾ ਬਣਾਉਂਦੇ ਆ ਉਹਨਾਂ ਨਾਲੋਂ ਜ਼ਿਆਦਾ ਵਧੀਆ ਲੱਗਦਾ। ਮੇਰਾ ਵੀ ਇਹ ਫੇਵਰੇਟ ਆ, ਮੈਨੂੰ ਇਹ ਬਹੁਤ ਵਧੀਆ ਲੱਗਦਾ ਖਾਣ ਨੂੰ। ਇਹਦਾ ਪੀਸ ਨਾ ਜੇ ਆਪਾਂ ਲੈਂਦੇ ਹਾਂ ਛੋਟਾ ਜਿਹਾ ਪੀਸ, ਕਈ ਵਾਰ ਲਿਆ ਸੀ ਮਾਰਕੀਟ ਦੇ ਵਿੱਚ, ਪੱਚੀ ਰੁਪਏ ਦਾ ਇੱਕ ਪੀਸ ਦਿੰਦੇ ਨੇ। ਬਹੁਤ ਮਹਿੰਗਾ ਮਿਲਕ ਕੇਕ ਮਿਲਦਾ ਹੈ। ਅਤੇ ਦੇਖੋ ਆਪਾਂ ਘਰ ਦੇ ਵਿੱਚ ਕਿੰਨੀ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ ਮਿਲਕ ਕੇਕ। ਅਤੇ ਸੈ ਜਸਕਰਨ ਮੈਨੂੰ ਕਹਿ ਗਿਆ ਸੀ, ਕਹਿੰਦਾ ਮੰਮੀ ਉਹਦੇ ਵਿੱਚ ਲਵੇਟ ਕੇ, ਕਹਿੰਦਾ ਪੀਸਾਂ ਨੂੰ ਜਿੱਕਣ ਹੈ ਨਾ ਪਏ ਹੁੰਦੇ ਨੇ ਨਾ ਹੋਟਲਾਂ ਦੇ ਵਿੱਚ, ਕਹਿੰਦਾ ਉੱਕਣ ਪੀਸ ਲਵੇਟੀ। ਤਾਂ ਕਰਕੇ ਫਿਰ ਮੈਂ ਕਵਰ ਦੇ ਵਿੱਚ ਲਵੇਟ ਲਏ ਸੀਗੇ, ਜਿਹਦੇ ਵਿੱਚ ਆਪਾਂ ਰੋਟੀ ਲਵੇਟ ਦਿੰਦੇ ਹਾਂ, ਉਹ ਕਵਰ ਦੇ ਵਿੱਚ ਲਵੇਟ ਕੇ ਤੁਹਾਨੂੰ ਦਿਖਾ ਰਹੀ ਸੀਗੀ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ। ਅਤੇ ਉਸੇ ਤਰ੍ਹਾਂ ਹੀ ਲਵੇਟ ਕੇ ਆਪਾਂ ਨੇ ਰੱਖ ਲਏ ਸੀਗੇ ਤੁਹਾਡੇ ਨਾਲ ਸ਼ੇਅਰ ਕਰਨ ਲਈ। ਅਤੇ ਥੋੜ੍ਹੇ ਜਿਹੇ ਪੀਸ ਕੱਟੇ ਸੀਗੇ ਮੋਟੇ ਮੋਟੇ, ਇਹ ਦੇਖੋ ਕਿੰਨੇ ਵਧੀਆ ਨੇ। ਅਤੇ ਬਾਕੀ ਜੀ ਹੈ ਨਾ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਇਹ ਆਪਣੀ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।